Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਪੰਜਾਬ ਪੁਲਿਸ ਦੁਆਰਾ ਪਿੰਡ ਪਿੰਡ ਨਸ਼ੇ ਦੇ ਤਸਕਰਾਂ ਅਤੇ ਉਹਨਾਂ ਦੇ ਠਿਕਾਣਿਆਂ ਤੇ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ। ਇਸੇ ਛਾਪੇਮਾਰੀ ਦੌਰਾਨ ਪਿੰਡ ਚੱਕ ਪੱਖੀ ਵਿੱਚ ਵੱਡੀ ਮਾਤਰਾ ਵਿੱਚ ਨਸ਼ੀਲੀਆਂ ਗੋਲੀਆਂ ਅਤੇ ਕੈਪਸੂਲ ਇੱਕ ਨਿੱਜੀ ਮੈਡੀਕਲ ਤੋਂ ਪੰਜਾਬ ਪੁਲਿਸ ਦੁਆਰਾ ਫੜੀਆਂ ਗਈਆਂ। ਮਿਲੀ ਜਾਣਕਾਰੀ ਮੁਤਾਬਕ ਜਿਸ ਜਗ੍ਹਾ ਮੈਡੀਕਲ ਸੀ, ਉਸ ਦੇ ਪਿੱਛੇ ਘਰ ਵਿੱਚ ਮੈਡੀਕਲ ਮਾਲਕ ਦੁਆਰਾ ਕੂੜੇ ਵਿੱਚ ਲੁਕਾ ਕੇ ਕੈਪਸੂਲ ਰੱਖੇ ਹੋਏ ਸਨ। ਘਰ ਵਾਲੇ ਕੁਝ ਦਿਨ ਤੋਂ ਬਾਹਰ ਸਨ। ਜਾਣਕਾਰੀ ਦਿੰਦਿਆਂ ਉਹਨਾਂ ਕਿਹਾ ਕਿ ਜਦੋਂ ਉਹ ਸਫਾਈ ਕਰ ਰਹੇ ਸਨ ਤਾਂ ਉਹਨਾਂ ਨੂੰ ਇਹ ਇਹਨਾਂ ਕੈਪਸੂਲਾਂ ਅਤੇ ਗੋਲੀਆਂ ਦਾ ਲਿਫਾਫਾ ਮਿਲਿਆ ਅਤੇ ਉਹ ਘਬਰਾ ਗਏ। ਫਿਰ ਉਹਨਾਂ ਦੁਆਰਾ ਪਿੰਡ ਦੇ ਸਰਪੰਚ ਨੂੰ ਸੂਚਿਤ ਕੀਤਾ ਗਿਆ ਅਤੇ ਉਸ ਤੋਂ ਬਾਅਦ ਅਰਨੀਵਾਲਾ ਦੀ ਪੁਲਿਸ ਵੱਲੋਂ ਮੌਕੇ ਤੇ ਨਸ਼ੀਲੇ ਕੈਪਸੂਲਾਂ ਦਾ ਲਿਫਾਫਾ ਸਮੇਤ ਮੈਡੀਕਲ ਮਾਲਕ ਨੂੰ ਹਿਰਾਸਤ ਵਿੱਚ ਲੈ ਲਿਆ ਅਤੇ ਹੁਣ ਪਰਚਾ ਦਰਜ ਕੀਤਾ ਗਿਆ ਹੈ। ਆਓ ਦੇਖਦੇ ਹਾਂ ਮੌਕੇ ਦੀਆਂ ਤਸਵੀਰਾਂ। ਬਣੇ ਰਹੋ ਵੀਡੀਓ ਦੇ ਐਂਡ ਤੱਕ ਅਤੇ ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ ਚੈਨਲ ਅਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ।
ਹੋਰ ਨਹੀਂ। ਓਏ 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 ਓਏ।
ਸਹੀ ਹੈ।
ਹੂੰ, ਓਏ ਓਏ। ਓਏ।
ਪੱਕਾ ਪਤਾ।
ਹੂੰ।